ਲੁਧਿਆਣਾ ਦੇ ਨੇ ਆਪਣਾ ਜਦੋਂ ਬਰਥਡੇ ਹੁੰਦਾ, ਤੁਸੀਂ ਅੱਜ ਇੱਕ ਕੈਂਪ ਲਗਾ ਕੇ ਕੀ ਕਹਿਣਾ ਚਾਹੋਗੇ?
ਜਿਨ੍ਹਾਂ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਸੋ ਕੋਈ ਜਜ਼ਬਾ ਜਜ਼ਬਾ ਤੇ ਨਿਭਾਓ ਸਾਰਾ ਵੇਖ ਗੁਰ ਕਪਿਲ ਸ਼ਰਮਾ ਸ਼ੋਅ ਦੇ ਨਾਲ ਨਾਲ ਬਹੁਤ ਸਾਰੀਆਂ ਕਾਮੇਡੀ ਸ਼ੋਅ ਦੇ ਵਿੱਚ ਜਿਨ੍ਹਾਂ ਨੇ ਆਪਣੀ ਕਲਾ ਦੇ ਜੌਹਰ ਵਿਖਾਏ ਹੈ, ਬਹੁਤ ਸਾਰੀਆਂ ਪੰਜਾਬੀ ਹਿੰਦੀ ਫਿਲਮਾਂ ਦੇ ਵਿੱਚ ਆਪਣੀ ਕਲਾ ਦੇ ਜੌਹਰ ਵਿਖਾਏ ਹੈ, ਉਹਨਾਂ ਦਾ ਸਪੈਸ਼ਲ ਸ਼ੋਅ ਬਾਈ ਤਰੀਕ ਸ਼ਾਮ ਨੂੰ ਸੱਤ ਵਜੇ ਗੁਰੂ ਨਾਨਕ ਭਵਨ ਦੇ ਵਿੱਚ।
ਦੇਖੋ, ਕੋਈ ਵੀ ਖੁਸ਼ੀ ਆ, ਉਹ ਹਮੇਸ਼ਾ ਪਰਿਵਾਰ ਨਾਲ ਤੇ ਸੱਜਣਾ ਮਿੱਤਰਾਂ ਨਾਲ ਹੀ ਚੰਗੀ ਲੱਗਦੀ ਆ। ਅੱਜ ਦਾ ਜਿਹੜਾ ਇਹ ਕੈਂਪ ਲੱਗਿਆ, ਐਕਚੁਅਲ ਇਹ ਮੇਰਾ ਆਈਡੀਆ ਨਹੀਂ ਸੀਗਾ। ਇਹ ਮੇਰੇ ਛੋਟੇ ਭਰਾ, ਮੇਰੇ ਕਾਰਪੋਰੇਸ਼ਨ ਦੇ ਮੁਲਾਜ਼ਮ, ਮੇਰੇ ਸੱਜਣ ਮਿੱਤਰ, ਇਹ ਉਹਨਾਂ ਨੇ ਮਿਲ ਕੇ ਆਈਡੀਆ ਇਹਨੂੰ ਸਿਰੇ ਚੜਾਇਆ ਵਾ।
ਔਰ ਜਿਨ੍ਹਾਂ ਨੇ ਟਿਕਟਾਂ ਖਰੀਦਣੀਆਂ, ਜਿਨ੍ਹਾਂ ਨੇ ਪਾਸ ਖਰੀਦਣੇ ਆ, ਪਲੀਜ਼ ਉਹਨਾਂ ਨੂੰ ਬੇਨਤੀ ਹੈ ਕਿ ਉਹ ਸਾਡੇ ਕੋਲ ਆਉਣ।
ਮੈਨੂੰ ਤਾਂ ਉਹਨਾਂ ਨੇ ਸਿਰਫ ਇੰਨਾ ਕਿਹਾ ਕਿ ਸਰ, ਤੁਸੀਂ ਕਿਤੇ ਬਾਹਰ ਨਹੀਂ ਜਾਣਾ, ਵੀ ਤੁਹਾਡੇ ਬਰਥਡਾ ਜੋ ਬਰਥਡੇ ਆ ਪੰਜਾਹਵਾਂ, ਅਸੀਂ ਉਹ ਤੇ ਇੱਕ ਕੈਂਪ ਲਾਉਣਾ ਬਲੱਡ ਡੋਨੇਸ਼ਨ ਕੈਂਪ ਦਾ।
ਸਾਡੇ ਵੀਰ ਖੜੇ ਹੈ। ਔਰ ਤਿੰਨ ਸੌ ਰੁਪਇਆ, ਕੱਟਾ ਤਿੰਨ ਸੌ ਰੁਪਇਆ ਪਾਸ ਹੈ ਔਰ ਤਿੰਨ ਸੌ ਰੁਪਇਆ ਲੈ ਕੇ ਤੁਸੀਂ ਇੰਜੋਏ ਕਰਨਾ ਫੁੱਲ, ਕਿਉਂਕਿ ਉੱਥੇ ਬਹੁਤ ਸਾਰਾ ਤੁਹਾਨੂੰ ਕੁਝ ਦੇਖਣ ਨੂੰ ਮਿਲਿਆ ਹੈ, ਬਹੁਤ ਸਾਰਾ ਇੰਜੋਏ ਕਰਨ ਨੂੰ ਮਿਲਿਆ ਉਸ ਸ਼ੋਅ ਦੇ ਵਿੱਚ।
ਮੈਂ ਕਿਹਾ ਵੀ ਚਲੋ ਚੰਗੀ ਗੱਲ ਆ, ਇਹ ਇੱਕ ਨਵੀਂ ਤਰ੍ਹਾਂ ਦੀ ਗੱਲ ਆ ਵੀ ਲੋਕਾਂ ਲਈ ਵੀ ਇਹ ਨਵੀਂ ਚੀਜ਼ ਹੋਊਗੀ। ਉਸ ਤੋਂ ਬਾਅਦ ਸਾਡੇ ਦੋਸਤ ਆ ਸਿੱਧੂ ਡੈਂਟਲ ਵਾਲੇ, ਪਹਿਲਾਂ ਵੀ ਬੜਾ ਭਲੇ ਦਾ ਕੰਮ ਕਰਦੇ ਆ, ਉਹ ਪਿੰਡਾਂ 'ਚ ਉਹਨਾਂ ਨੇ ਡੈਂਟਲ ਵੈਨ ਬਣਾਈ ਹੋਈ ਆ, ਉਹ ਅਲੱਗ-ਅਲੱਗ ਪਿੰਡਾਂ 'ਚ ਜਾ ਕੇ ਕੈਂਪ ਲਾਉਂਦੇ ਆ।
ਤੇ ਜਿਨ੍ਹਾਂ ਨੇ ਪਾਸ ਲੈਣੇ, ਪਲੀਜ਼ ਉਹ ਸਾਡੇ ਕੋਲ ਸਟੇਜ ਤੇ ਆ ਜਾਣ ਜੀ।
ਉਹ ਮੈਨੂੰ ਕਹਿੰਦੇ, ਸੇਖੋਂ ਸਾਹਿਬ, ਵੀ ਜਿੱਦਾਂ ਤੁਹਾਡਾ ਉੱਥੇ ਬਲੱਡ ਡੋਨੇਸ਼ਨ ਕੈਂਪ ਲੱਗਣਾ, ਕਹਿੰਦੇ ਅਸੀਂ ਮੁਫਤ ਡੈਂਟਲ ਚੈੱਕਅਪ ਵੀ ਕਰਾਂਗੇ ਤੇ ਮੁਫਤ ਦਵਾਈ ਵੀ ਦੇਵਾਂਗੇ।
ਸਾਡੇ ਐਡਵੋਕੇਟ ਕਿਰਪਾਲ ਸਿੰਘ ਜੀ, ਪ੍ਰੈਜ਼ੀਡੈਂਟ ਬਲੱਡ ਸਰਵਿਸ,
ਇਦਾਂ ਹੀ ਇੱਕ ਡਾਕਟਰ ਸਾਹਿਬ ਸਾਡੇ ਆਈਜ਼ ਵਾਲੇ ਆ, ਉਹ ਕਹਿੰਦੇ ਅਸੀਂ ਆਈਜ਼ ਦਾ ਕੈਂਪ ਲਾਵਾਂਗੇ। ਉਹ ਜਿਵੇਂ ਕਹਿੰਦੇ ਵੀ ਮੈਂ ਅਕੇਲਾ ਤੁਰ ਚਲਾ ਥਾ, ਧੀਰੇ ਧੀਰੇ ਕਾਫਲਾ ਬਣਤਾ ਗਿਆ। ਬਲੱਡ ਡੋਨੇਸ਼ਨ ਤੋਂ ਕੈਂਪ ਤੋਂ ਸ਼ੁਰੂ ਹੋਏ, ਡੈਂਟਲ ਵੀ ਚੈੱਕਅਪ ਵੀ ਨਾਲ ਆ ਗਿਆ, ਆਈਜ਼ ਵੀ ਆ ਗਿਆ।
ਗੁਰ ਗੁਰਕਿਰਪਾਲ ਸਿੰਘ ਜੀ,
ਔਰ ਮੈਂ ਆਪਣੇ ਸੱਜਣਾ ਮਿੱਤਰਾਂ ਦਾ, ਜਿਹੜੇ ਜਿਹੜਾ ਨੇ ਇਸ ਕੈਂਪ ਦੇ ਵਿੱਚ ਸਾਥ ਦਿੱਤਾ, ਹੁਣ ਆਪਾਂ ਕਿਸਾਨ ਯੂਨੀਅਨ ਤੋਂ ਮੇਰੇ ਸੱਜਣ ਮੇਰੇ ਨਾਲ ਖੜੇ ਨੇ, ਮੇਰਾ ਪਰਿਵਾਰ, ਮੇਰੀ ਕਾਰਪੋਰੇਸ਼ਨ ਦੇ ਮੁਲਾਜ਼ਮ, ਮੇਰੇ ਦੋਸਤ ਮਿੱਤਰ, ਸ਼ਹਿਰ ਵਾਸੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੈਂ ਸ਼ਹਿਰ ਵਾਸੀਆਂ ਨੂੰ ਵਾਅਦਾ ਕਰਦਾ ਕਿ ਇਹ ਇੱਕ ਕੈਂਪ ਹਰ ਸਾਲ ਇੱਦਾਂ ਹੀ ਮੇਰੇ ਬਰਥਡੇ ਤੇ ਲੱਗਦਾ ਰਹੇ।
ਗੁਰਕਿਰਪਾਲ ਸਿੰਘ ਜੀ, ਪਲੀਜ਼ ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਆਉਣ ਤੇ ਉਹਨਾਂ ਦੇ ਨਾਲ ਰਮਨ ਗਰੇਵਾਲ, ਹੋਟਲ ਗਰੇਵਾਲ ਦੇ ਮਾਲਿਕ, ਹੋਟਲ ਗਰੇਵਾਲ ਦੇ ਮਾਲਿਕ ਰਮਨ ਗਰੇਵਾਲ ਸਾਹਿਬ ਤੇ ਗੁਰਕਿਰਪਾਲ ਸਿੰਘ ਜੀ,
ਕਿੱਦਾਂ ਲੱਗਦਾ ਜਿਵੇਂ ਬਚਪਨ ਤੋਂ ਲੱਗ ਕੇ ਤੁਹਾਡੇ ਹੁਣ ਤੱਕ ਦੇ ਸਾਰੇ ਹੀ ਯਾਰ ਦੋਸਤ ਤੁਹਾਡੇ ਅੱਜ ਇੱਥੇ ਪਹੁੰਚੇ ਆ?
ਤੇ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ ਹੈ ਬੂਟਿਆਂ ਦੇ ਨਾਲ, ਪੇੜਾਂ ਦੇ ਨਾਲ, ਕਿਉਂਕਿ ਰੁੱਖ ਲਗਾਈਏ ਔਰ
ਨਹੀਂ, ਜ਼ਿਆਦਾਤਰ ਅੱਧੇ ਤੋਂ ਵੱਧ ਨਹੀਂ ਵੀ ਹੁਣ ਤਾਂ ਭੁੱਲ ਗਏ ਲੋਕਾਂ ਦੇ ਆਪਣੀ ਆਪਣੀ ਸੀਟਾਂ ਤੇ ਜਾ ਕੇ।
ਮੈਂ ਅੰਦਰ ਮੈਂ ਬੋਲ ਕੇ ਆਇਆ ਕਿ ਪਹਿਲੀ ਤੋਂ ਦਸਵੀਂ ਮੈਂ ਗਵਰਨਮੈਂਟ ਮਾਡਲ ਸਕੂਲ ਸਮੁੰਦਰੀ ਰੋਡ ਪੜ੍ਹਿਆ।
ਪੰਜਾਬ ਨੂੰ ਬਚਾਈਏ, ਪੰਜਾਬ ਦੀ ਇਸ ਗਰਮੀ ਤੋਂ ਬਚੀਏ, ਕਿਉਂਕਿ ਵਾਤਾਵਰਣ ਬਹੁਤ ਹੀ ਨਸ਼ਟ ਹੋ ਚੁੱਕਿਆ ਪੰਜਾਬ ਦਾ, ਵਾਤਾਵਰਣ ਖਰਾਬ ਹੋ ਚੁੱਕਿਆ ਪੰਜਾਬ ਦਾ।
ਜਿਹੜਾ ਮੇਰਾ ਉੱਥੇ ਪਹਿਲੀ ਤੋਂ ਦਸਵੀਂ ਤੱਕ ਦਾ ਮੋਨੀਟਰ ਹੁੰਦਾ ਸੀ ਸੰਦੀਪ ਸ਼ਰਮਾ, ਉਹ ਵੀ ਇੱਥੇ ਆਇਆ।
ਉਸ ਉਹਨਾਂ ਨੂੰ ਰੁੱਖ ਲਗਾਈਏ।
ਪਲੱਸ ਵਨ ਪਲੱਸ ਟੂ ਸਿੱਧੂ ਮੇਰਾ ਮਿਨਿਸਟਰ ਹੁੰਦਾ ਸੀ, ਉਹ ਵੀ ਇੱਥੇ ਆਇਆ।
ਔਰ ਸ਼ੁਕਰਗੁਜ਼ਾਰ ਗੁਰਕਿਰਪਾਲ ਸਿੰਘ ਜੀ ਔਰ ਰਮਨ ਗਰੇਵਾਲ, ਹੋਟਲ ਗਰੇਵਾਲ ਤੋਂ ਸਾਡੇ ਵੀਰ, ਉਹਨਾਂ ਦਾ ਵੀ ਸਨਮਾਨ ਕੀਤਾ ਜਾਂਦਾ ਹੈ ਰੁੱਖਾਂ ਦੇ ਨਾਲ,
ਕਾਲਜ ਟਾਈਮ ਤੋਂ ਮੇਰੇ ਯਾਰ ਉਹ ਸਾਰੇ ਇੱਥੇ ਖੜੇ ਨੇ, ਮੇਰੀ ਭੰਗੜੇ ਦੀ ਟੀਮ ਇੱਥੇ ਖੜੀ ਆ। ਤੂੰ ਵੀ ਉਹਨਾਂ ਦੇ ਵਿੱਚੋਂ ਹੀ ਆ, ਤੁਸੀਂ ਤੂੰ ਵੀ ਮੇਰੇ ਨਾਲ ਇਨਵੋਲਵ ਰਿਹਾ ਕਲਚਰ ਦੇ ਪੰਗਿਆਂ 'ਚ, ਠੀਕ ਨਹੀਂ? ਤੇ ਮੈਨੂੰ ਬੜੀ ਖੁਸ਼ੀ ਆ ਕਿ ਮੇਰੀ ਪਹਿਲੀ ਕਲਾਸ ਤੋਂ ਲੈ ਕੇ ਅੱਜ ਤੱਕ ਜਿੱਥੇ ਮੈਂ ਨੌਕਰੀ ਕਰਦਾ, ਉਦੋਂ ਤੱਕ ਦਾ ਹਰ ਬੰਦਾ ਮੇਰੀ ਜ਼ਿੰਦਗੀ 'ਚ ਜਿਹੜਾ ਆਇਆ, ਉਹ ਅੱਜ ਇਸ ਕੈਂਪ 'ਚ ਆਇਆ।
ਗਰੇਵਾਲ ਹੋਟਲ ਤੋਂ। ਗੁਰਸਾਹਿਬ ਸਿੰਘ ਜੀ, ਗੁਰਸਾਹਿਬ ਸਿੰਘ ਸਾਡੇ ਵੀਰ, ਉਹਨਾਂ ਦਾ ਵੀ ਸਨਮਾਨ ਸਾਡੇ ਫਾਊਂਡੇਸ਼ਨ ਦੇ ਵੱਲੋਂ।
ਮੈਂ ਇਸ ਗੱਲੋਂ ਰੱਬ ਦਾ ਸ਼ੁਕਰ ਕਰਦਾ ਕਿ ਮੈਨੂੰ ਮੇਰੇ ਸੱਜਣਾ ਮਿੱਤਰਾਂ ਦਾ ਇੰਨਾ ਪਿਆਰ ਮਿਲਿਆ, ਉਸ ਪ੍ਰਮਾਤਮਾ ਨੇ ਮੇਰੇ ਤੇ ਆਸ਼ੀਰਵਾਦ ਰੱਖਿਆ।
ਆਜੋ ਆਜੋ ਭਾਜੀ, ਆਜੋ।
ਮੇਰਾ ਪਰਿਵਾਰ, ਮੇਰਾ ਨਾਨਕਾ ਪਰਿਵਾਰ ਮੇਰੇ ਨਾਲ ਖੜਾ, ਮੇਰੇ ਮਦਰ ਫਾਦਰ ਪਰ ਨਾਲ ਖੜੇ ਨੇ।
ਗੁਰਸਾਹਿਬ ਸਿੰਘ ਸਾਡੇ ਵੀਰ, ਗੁਰਸਾਹਿਬ ਸਿੰਘ ਜੀ,
ਇਸ ਤੋਂ ਬਾਅਦ ਪ੍ਰਮਾਤਮਾ ਹੋਰ ਕਿਸੇ ਨੂੰ ਕੀ ਖੁਸ਼ੀ ਦੇ ਸਕਦਾ?
ਸਰ, ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ ਲੋਕੀ ਕੇਕ ਕੱਟ ਕੇ ਵੇਸਟੇਜ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਆਪਣੇ ਵੱਲੋਂ ਮੈਸੇਜ ਕੀ ਦੇਣਾ ਚਾਹੋਗੇ?
ਗੁਰਕਿਰਪਾਲ ਸਿੰਘ ਤੇ ਰਮਨ ਗਰੇਵਾਲ, ਹੋਟਲ ਗਰੇਵਾਲ ਤੋਂ।
ਦੇਖੋ, ਜਿਹੜਾ ਸੋਸ਼ਲ ਮੀਡੀਆ ਦੇ ਸੁਧਾਰ ਨੇ ਨਾ, ਉਹ ਸੋਸ਼ਲ ਮੀਡੀਆ ਤੇ ਹੀ ਮੁੱਕ ਜਾਂਦੇ ਆ। ਮੈਂ ਬਥੇਰੇ ਅਸੀਂ ਤੁਹਾਡੇ ਚੈਨਲਾਂ ਦੇ ਥਰੂ ਵੀ ਦੇ ਕੇ ਦੇਖ ਲਏ ਮੈਸੇਜ ਬਈ ਨਹਿਰ ਨੂੰ ਗੰਦਾ ਨਾ ਕਰੋ।
ਆ ਦਵਿੰਦਰ ਨਾਗੀ ਜੀ, ਗੁਰਸਾਹਿਬ ਸਿੰਘ ਤੇ ਦਵਿੰਦਰ ਨਾਗੀ ਜੀ, ਆਜੋ ਮਾੜੇ ਜੀ, ਆਜੋ ਆਜੋ।
ਸਾਰੀ ਦੁਨੀਆ ਕਹਿ ਕਹਿ ਮਰ ਗਏ ਸਿਆਣੇ ਲੋਕ ਵੀ ਦਰਖਤ ਲਾਓ, ਠੀਕ ਆ, ਫਿਰ ਵੀ ਕੋਈ ਦਰਖਤ ਲਾ ਰਿਹਾ।
ਗੁਰਸਾਹਿਬ ਸਿੰਘ ਤੇ ਦਵਿੰਦਰ ਨਾਗੀ ਜੀ,
ਸੋਸ਼ਲ ਮੀਡੀਆ ਦੇ ਮੈਸੇਜ ਸਿਰਫ ਸੁਣ ਕੇ ਕੰਨੋਂ ਕੱਢਣ ਵਾਲੀ ਗੱਲ ਆ। ਹਾਂ, ਜੇ ਤੁਹਾਡੇ ਘਰ ਕੋਈ ਖੁਸ਼ੀ ਆ, ਉਹਨੂੰ ਤੁਸੀਂ ਕਿਸੇ ਗਰੀਬ ਨਾਲ, ਕਿਸੇ ਨੀ ਅਨਾਥ ਆਲਿਆਂ ਨਾਲ, ਕਿਸੇ ਬਿਰਧ ਆਸ਼ਰਮ ਨਾਲ ਵੰਡੋ, ਤੁਹਾਡੀ ਖੁਸ਼ੀ ਦੁੱਗਣੀ ਹੋ ਜਾਂਦੀ ਆ।
ਗੁਰਸਾਹਿਬ ਸਿੰਘ, ਦਵਿੰਦਰ ਨਾਗੀ।
ਬਾਕੀ ਹਰ ਬੰਦੇ ਦੀ ਆਪਣੀ ਸੋਚ ਆ, ਕਿਸੇ ਨੂੰ ਕਿਸੇ ਨੂੰ ਕੁਝ ਕਹਿਣ ਦਾ ਕੋਈ ਫਾਇਦਾ ਨਹੀਂ। ਸਭ ਪੜ੍ਹੇ ਲਿਖੇ ਸਿਆਣੇ ਨੇ, ਆਪਦਾ ਕਰਮ ਕਰਦੇ ਚੱਲੋ।
ਸਾਡੇ ਮਨੀਸ਼ ਭਾਜੀ, ਮਨੀਸ਼ ਤੇ ਦਵਿੰਦਰ ਜੀ ਪਲੀਜ਼।
ਮੈਂ ਤਾਂ ਬੇਨਤੀ ਕਰੂੰਗਾ ਲੁਧਿਆਣਾ ਵਾਸੀਆਂ ਨੂੰ ਵੀ ਅੱਜ ਦੀ ਡੇਟ 'ਚ ਸਭ ਤੋਂ ਜ਼ਿਆਦਾ ਜ਼ਰੂਰੀ ਹਰ ਘਰ ਆਪਦੇ ਘਰ ਦੇ ਬਾਹਰ ਇੱਕ ਸਾਡਾ ਪੰਜਾਬ ਦਾ ਰੁੱਖ ਲਾਵੇ, ਪਾਮ ਜਾਂ ਖਜੂਰ ਨਾ ਲਾਵੇ।
ਕੁੰਵਰ ਸਾਹਿਬ ਦੇਵੀ ਪੋਸਟ ਤੋਂ, ਸਾਡੇ ਰਿਸਪੈਕਟਡ ਕੁੰਵਰ ਸਾਹਿਬ ਦੇਵੀ ਪਾਸ ਦੇਵੀ ਪੋਸਟ ਤੋਂ, ਤੇ ਦਵਿੰਦਰ ਤੇ ਮਨੀਸ਼ ਸਾਡੇ ਮੁਲਾਜ਼ਮ ਨੇ, ਦਵਿੰਦਰ ਤੇ ਮਨੀਸ਼ ਭਾਜੀ, ਉਹਨਾਂ ਦਾ ਵੀ ਸਨਮਾਨ ਕਲੱਬ ਦੇ ਵੱਲੋਂ, ਸਮੂਹ ਫਾਊਂਡੇਸ਼ਨ ਦੇ ਵੱਲੋਂ।
ਜੇ ਤੁਸੀਂ ਆਪਣੇ ਬੱਚਿਆਂ ਨੂੰ ਬਚਾਉਣਾ ਨਹੀਂ, ਅੱਜ ਐਤਕੀ ਛਿਆਲੀ ਸੰਤਾਲੀ ਡਿਗਰੀ ਆ, ਅਗਲੇ ਸਾਲ ਪੰਜਾਹ ਡਿਗਰੀ ਪੱਕਾ ਲਓ, ਤੇ ਪੰਜਾਹ ਤੋਂ ਬਾਅਦ ਫਿਰ ਬੰਦੇ ਡਿੱਗਣੇ ਸ਼ੁਰੂ ਹੋ ਜਾਂਦੇ।
ਠੀਕ ਹੈ sir, thank you so much.
Thank
ਠੀਕ, ਨੀਵੇਂ ਕਰ ਲਓ।
ਮੇਰਾ ਹੱਥ ਥੱਕ ਗਿਆ।
ਮੈਨੂੰ ਤਾਂ ਸੇਖੋਂ ਸਾਹਿਬ ਦੀ ਇੱਕ ਬਹੁਤ ਹੀ ਵਧੀਆ ਗੱਲ ਲੱਗੀ, ਇਹ ਸਾਰੇ ਧਰਮਾਂ ਨੂੰ ਪਿਆਰ ਕਰਦੇ ਆ।
ਕੌਣ ਹੋ ਤੁਸੀਂ? ਮੈਂ ਨਹੀਂ ਜਾਣਦੀ।
ਹਿੰਦੂ ਵੀ ਇੱਥੇ, ਮੁਸਲਮਾਨ ਵੀ ਇੱਥੇ, ਸਿੱਖ ਵੀ ਇੱਥੇ, ਈਸਾਈ ਵੀ ਇੱਥੇ। ਇੱਕ ਗੁਰਬਾਣੀ ਦੀ ਪੰਕਤੀ ਆ ਵੀ ਹਿੰਦੂ ਤੁਰਕ ਆਪ ਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨ ਹੋ। ਪਹਿਲਾਂ ਤਾਂ ਇਹ ਸੇਖੋਂ ਸਾਹਿਬ ਇਨਸਾਨੀਅਤ ਨੂੰ ਬਹੁਤ ਪਿਆਰ ਕਰਦੇ ਆ। ਦੂਜਾ ਜਿਹੜਾ ਅਸੀਂ ਵੀ ਦਰਖਤਾਂ ਦਾ ਮਸਲਾ ਚੱਕਿਆ ਸੀ ਵੀ ਐਤਕੀ ਐਤਕੀ ਆਪ ਮੂਹਰੇ ਹੋ ਕੇ ਅਸੀਂ ਦਰਖਤ ਲਾ ਰਹੇ ਆ, ਉਹੀ ਸੇਖੋਂ ਸਾਹਿਬ ਨੇ ਸਾਨੂੰ ਇੱਥੇ ਜਿਹੜੇ ਬੂਟੇ ਦਿੱਤੇ ਆ ਕੁਦਰਤ ਨੂੰ, ਕਿਉਂਕਿ ਪਰਮਾਤਮਾ ਦੀਆਂ ਦੋ ਹੀ ਸ਼ਕਤੀਆਂ ਨੇ, ਇੱਕ ਆਪ ਪਰਮਾਤਮਾ ਦੀ ਸ਼ਕਤੀ ਹੈ, ਇੱਕ ਕੁਦਰਤ।
ਮੇਰੇ ਵੀਰ ਦੇਵ ਚੌਹਾਨ ਗੱਟੂ ਗੱਟੂ ਕਿੱਥੋਂ ਗੱਟੂ
ਕਿਉਂਕਿ ਕੁਦਰਤ ਦਿਸੈ ਕੁਦਰਤ ਸੁਣੀਐ ਕੁਦਰਤ ਭਉ ਸੁਖ ਸਾਰ,
ਮੈਂ ਬਾਅਦ ਕੋਲ ਕਰ ਬਾਅਦ ਚ
ਗੱਟੂ
ਸਭ ਤੇਰੀ ਕੁਦਰਤ
ਰਹਿ
ਕਿੱਥੋਂ ਆਏ?
ਨੂੰ ਕਾਦਰ ਕਰਤਾ ਪਾਕੀ ਨਾਈ ਪਾਕ।
ਕਹਿਣਾ ਮੰਨਣਾ ਕਿ ਨਹੀਂ?
ਸੰਜੀਵ ਕੁਮਾਰ ਇੰਸਪੈਕਟਰ ਸੋਨ ਜੀ ਲੁਧਿਆਣਾ ਸ਼ਹਿਰ ਤੋਂ,
ਸਭ ਤੋਂ ਵੱਡੀ ਜਿਹੜੀ ਪਰਮਾਤਮਾ ਦੀ ਕੁਦਰਤ ਆ, ਹਵਾ ਵਾ, ਪੰਜੇ ਤੱਤ ਆ, ਇਹ ਆਪਾਂ ਨੂੰ ਫ੍ਰੀ ਚ ਮਿਲੇ ਆ, ਤਾਂ ਆਪਾਂ ਸਤਿਕਾਰ ਨਹੀਂ ਕਰਦੇ।
ਸੰਜੀਵ ਕੁਮਾਰ ਇੰਸਪੈਕਟਰ ਸਾਹਿਬ, ਮਨਦੀਪ ਚੌਹਾਨ ਤੇ ਸਾਡੇ ਗੱਟੂ ਵੀਰ, ਤੇ ਗੱਟੂ ਭਾਜੀ ਸਾਡੇ ਬਠਿੰਡੇ ਗੱਟੂ, ਸਾਰੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਉਹ ਏਰੀਆ ਦੇਖੋ ਜਿੱਥੇ ਜਾ ਕੇ ਆਪਾਂ ਨੂੰ ਪਾਣੀ ਮੁੱਲ ਲੈਣਾ ਪੈਂਦਾ, ਉੱਥੇ ਬੜਾ ਬੁਰਾ ਹਾਲ ਆ। ਆਪਾਂ ਨੂੰ ਅੱਗ, ਪਾਣੀ, ਸਾਰਾ ਕੁਝ ਹਵਾ ਪ੍ਰਮਾਤਮਾ ਨੇ ਫ੍ਰੀ ਦੇ ਵਿੱਚ, ਧਰਤੀ ਆਕਾਸ਼ ਇਹ ਫ੍ਰੀ ਦੇ ਵਿੱਚ ਦਿੱਤਾ, ਤਾਂ ਆਪਾਂ ਇਹਦੀ ਕਦਰ ਨਹੀਂ ਕਰਦੇ।
ਚੱਲ ਜਾਵਾਂ ਫੇਰ,
ਕੁਦਰਤ ਨੂੰ ਪਿਆਰ ਕਰੋ।
ਛੋਟਾ
ਤਾਂ
ਚੱਲ ਜਾਵਾਂ,
ਵਿਜੇ,
ਕਿ ਹਿਮਾਚਲ
ਚੱਲ ਜਾਵਾਂ ਇੱਥੋਂ।
ਸਾਡੇ ਛੋਟਾ ਵਿਜੇ,
ਜਾਂਦੇ ਆਪਾਂ, ਉੱਥੇ ਆਪਣੀਆਂ ਪੱਗਾਂ ਲਾਹੀਆਂ ਜਾ ਰਹੀਆਂ ਨੇ।
ਛੋਟਾ ਵਿਜੇ ਸਾਡੇ ਸਾਰੇ ਭਰਾਵਾਂ ਦਾ ਪਿਆਰ ਵੱਲੋਂ ਸ਼ੁਕਰੀਆ ਜੀ।
ਆਪਾਂ ਇਸ ਪੰਜਾਬ ਨੂੰ ਹੀ ਹਿਮਾਚਲ ਬਣਾ ਦਈਏ, ਇੰਨੇ ਕੁ ਦਰਖਤ ਲਾਈਏ ਤਾਂ ਜੋ ਆਪਾਂ ਕੁਦਰਤ ਜਿਹੜਾ ਆਪਣਾ ਛੱਤੀ ਜਾਂ ਛਿਆਲੀ ਤੋਂ ਛੱਤੀ ਤੋਂ ਛਿਆਲੀ ਹੋਇਆ, ਅਗਲੀ ਵਾਰ
ਕਰ ਲਈ ਫਿਰ ਮੈਂ ਚੱਲ ਜਾਂਦਾ ਵਾਂ।
ਹਾਂ, ਸਾਡੇ ਗੱਟੂ ਸਾਹਿਬ।
ਛਪੰਜਾ ਨਾ ਹੋਵੇ, ਛਿਆਲੀ ਤੋਂ ਛੱਤੀ ਹੋ ਜੇ, ਇੰਨਾ ਆਪਾਂ ਯੋਗਦਾਨ ਪਾਈਏ।
ਠੀਕ ਹੈ।
ਵੱਲੋਂ
ਇਸ਼ੂ ਕੀਤਾ ਜਾਂਦਾ ਹੈ।
ਜਿਹਦੇ ਸਰਟੀਫਿਕੇਟ ਦਿੱਤੇ ਜਾ ਰਹੇ ਆ ਤੇ ਉਹ ਉਹਦੇ ਰਾਹੀਂ ਵੀ ਮਿਲ ਜਾਂਦਾ?
ਜੀ ਜੀ ਰੈੱਡ ਕਰਾਸ ਵਾਲੇ ਸਰਟੀਫਿਕੇਟਸ ਨੇ, ਪੰਜਾਬ ਰੈੱਡ ਕਰਾਸ ਦੇ ਵੀ ਆਉਂਦੇ ਔਰ ਇਹ ਫਿਲਹਾਲ ਸਾਡੇ ਕੋਲ ਹੈਗੇ Punjab State Blood Transfusion Council ਵਾਲੇ, ਇਹਦੇ ਵੱਲੋਂ ਵੀ ਹੋ ਜਾਂਦਾ ਹੈ।
ਮੈਡਮ, ਇਹ ਤੁਹਾਡਾ ਪੇਡ ਹੋਊਗਾ, ਵਿਦਆਊਟ ਪੇਡ ਹੋਊਗਾ?
ਇਹ ਵਿਦਆਊਟ ਫ੍ਰੀ ਹੈ, ਗਵਰਨਮੈਂਟ ਵੱਲੋਂ ਫ੍ਰੀ।
ਜਦੋਂ ਕਿਸੇ ਨੂੰ ਲੋੜਮੰਦ ਲੋੜਵੰਦ ਬੰਦੇ ਨੂੰ ਲੋੜ ਪਊਗੀ, ਉਦੋਂ ਉਹਨੂੰ ਪੇ ਕਰਨਾ ਪਊਗਾ?
ਨਹੀਂ ਜੀ, ਇਹ ਗਵਰਨਮੈਂਟ ਵੱਲੋਂ ਫ੍ਰੀ ਫ੍ਰੀ ਹੈ, ਗਵਰਨਮੈਂਟ ਇੰਸਟੀਚਿਊਟ 'ਚ ਹੀ ਮਿਲੇਗਾ।
ਜਦੋਂ ਲਗਾਉਣ ਵੇਲੇ ਕੁਛ ਹੋਰ ਤੇ ਜਦੋਂ ਲੋੜ ਪੈਂਦੀ ਹੈ ਬੰਦੇ ਨੂੰ, ਉਦੋਂ ਹਮੇਸ਼ਾ ਪੇਡ ਆਉਂਦਾ, ਫਿਰ ਕਹਿੰਦੇ ਸਾਨੂੰ ਖੂਨ ਉਦੋਂ ਮੌਕੇ 'ਤੇ ਹੋਣਾ ਚਾਹੀਦਾ।
ਇੱਦਾਂ ਨਹੀਂ, ਸਿਵਲ ਹਸਪੀਟਲ ਲੁਧਿਆਣਾ 'ਚ ਇਸ ਤਰ੍ਹਾਂ ਕੁਝ ਨਹੀਂ ਹੈ।
ਠੀਕ ਹੈ ਮੈਮ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।